ਤਾੜ ਆਸਨ ਅਸੀਂ ਹੁਣ ਸ਼ੁਰੂ ਕਰਾਂਗੇ। ਇਹ ਇੱਕ ਦੋ ਇੱਕ ਦੋ ਇੱਕ ਦੋ ਇੱਕ ਦੋ ਇੱਕ ਦੋ ਇੱਕ ਦੋ। ਹੁਣ ਸਾਨੂੰ ਜਿਹੜਾ ਸਾਡੇ ਸਰੀਰ ਲਈ ਬਹੁਤ ਹੀ ਲਾਭਦਾਇਕ ਹੈ। ਇਹ ਇਹਦੇ ਨਾਲ ਜਿਹੜੀ ਸਾਡੀ ਬਾਡੀ ਹੈ ਜਿਹੜੀ ਪੂਰੀ ਸਟ੍ਰੈਚ ਹੋ ਜਾਂਦੀ ਹੈ ਬਹੁਤ। ਸਾਡੇ ਅਸੀਂ ਉਤਾ ਉਤਾਂਹ ਨੂੰ ਜਦੋਂ ਖਿਚਾਵ ਕਰਦੇ ਹਾਂ, ਸਾਡੇ ਮੋਢੇ, ਸਾਡੀਆਂ ਬਾਹਾਂ ਸਾਰੇ ਉੱਪਰ ਨੂੰ ਜਦੋਂ ਜਾਂਦੀਆਂ ਤਾਂ ਸਾਡੇ ਜਿਹੜੇ ਮੋਢਿਆਂ 'ਤੇ ਖਿਚਾਵ ਪੈਂਦਾ ਅਤੇ ਸਾਡੀ ਜਿਹੜੀ ਹੈ ਬੋਨ ਹੈ, ਰੀੜ੍ਹ ਦੀ ਹੱਡੀ ਹੈ, ਅਤੇ ਇਹਨੂੰ ਵੀ ਖਿਚਾਵ ਪੈਂਦਾ। ਉੱਪਰ ਨੂੰ ਜਦੋਂ ਅਸੀਂ ਲਿਜਾਂਦੇ ਹਾਂ ਬਾਂਹ, ਤਾਂ ਸਾਡੇ ਜਿਹੜੀ ਹੈ ਬੋਡੀ ਜਿਹੜੀ ਹੈ ਬਿਲਕੁਲ ਰਿਲੈਕਸ ਹੋ ਜਾਂਦੀ ਆ। ਇਹਦੇ ਨਾਲ ਸਾਡੀਆਂ ਕਈ ਬਿਮਾਰੀਆਂ ਵੀ ਦੂਰ ਹੁੰਦੀਆਂ। ਸਾਹ ਸਾਡਾ ਜਿਹੜਾ ਕਿਸੇ ਨੂੰ ਉਹ ਵੀ ਵਧੀਆ, ਮਤਲਬ ਖੁੱਲ੍ਹ ਕੇ ਸਾਹ ਆਉਂਦਾ, ਫੇਫੜੇ ਖੁੱਲ੍ਹਦੇ ਆ ਸਾਡੇ ਇਹਦੇ ਨਾਲ। ਲੰਗਸ ਵਿੱਚ ਮਤਲਬ ਆਕਸੀਜਨ ਜਿਹੜੀ ਹੈ ਜਾਂਦੀ ਹੈ ਜਦੋਂ ਅਸੀਂ ਲੰਬੇ ਲੰਬੇ ਸਾਹ ਲੈ ਕੇ ਤਾੜ ਆਸਨ ਕਰਦੇ ਹਾਂ। ਵਨ ਟੂ। ਅੱਛਾ, ਖੱਬੀ ਸਾਈਡ ਤੇ one two one two one two one two. Front ਤੇ ਕਰਾਂਗੇ one two one two one two one two one two one two. ਵਿਸ਼ਰਾਮ। ਗੋਲ ਘੁਮਾਵਾਂਗੇ ਅਸੀਂ one two three four five six seven eight nine ten. Anti clock one two three four five six seven eight nine ten. <laughs> ਵਿਸ਼ਰਾਮ। Six seven eight nine ten. Anti clock one two three four five six seven eight nine ten. ਬਾਂਹ ਨੂੰ ਅਸੀਂ ਪੂਰੀ ਗੋਲ ਘੁਮਾਵਾਂਗੇ one two three four five six seven eight nine ten. Anti clock one two three four five six Seven, eight, nine, ten. ਦੂਸਰੀ side. One, two, three, four, five, six, seven, eight, nine, ten.
Anti.
Nine, ten. Two. ਲੰਬਾ ਸਾਹ ਲੈ ਕੇ ਵਨ, ਸਾਹ ਛੱਡ ਕੇ two, one, two, one, two, one, two, one, two. ਵਕਰ ਆਸਨ ਕਰਾਂਗੇ ਅਸੀਂ।
ਇਹਦੇ ਵੀ ਫਾਇਦੇ ਦੱਸ ਦਿਓ, ਇਹਦੇ ਵੀ ਕੀ ਕੀ ਫਾਇਦੇ ਹੁੰਦੇ ਆ?
ਵਨ, ਵਨ।